ਮੈਂ ਸਰਵਰ ਸਿੰਘ ਪੁਧੇਰ ਕਿਸਾਨ ਮਜ਼ਦੂਰ ਸਭਾ ਕਮੇਟੀ ਪੰਜਾਬ ਤੋਂ ਅੱਜ ਕਿਸਾਨ ਭਵਨ ਚੰਡੀਗੜ੍ਹ ਵਿੱਚ ਖੜੇ ਆ ਤੇ ਇੱਥੇ ਕਿਸਾਨ ਮਜ਼ਦੂਰ ਮੋਰਚੇ ਨੇ ਬਿਜਲੀ ਬੋਰਡ ਦੇ ਨਿੱਜੀਕਰਨ ਵਾਸਤੇ ਜਿਹੜੀ ਸਾਂਝੀ ਮੀਟਿੰਗ ਸੱਦੀ ਹੋਈ ਆ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਆ ਵੀ ਛੋਟੇ-ਛੋਟੇ ਵਖਰੇਵੇਂ ਛੱਡ ਕੇ ਜਿਹੜਾ ਵਾ ਜਿੱਡਾ ਵੱਡਾ ਹਮਲਾ ਵਾਹੇ 140 ਕਰੋੜ ਲੋਕਾਂ ਨੂੰ ਇਹ ਤੇ ਅਸਰ ਪੈਣਾ ਵੀ ਜੇ ਬਿਜਲੀ ਬੋਰਡ ਦਾ ਦਾਰਾ ਵਿਕ ਗਿਆ ਤਾਂ ਇਹ ਜੇ ਕਿਸਾਨ ਜਥੇਬੰਦੀਆਂ ਦੇ ਕੋ ਆਪਸੀ ਮਤਭੇਦ ਨੇ ਤਾਂ ਉਹਨਾਂ ਨੂੰ ਰਲ ਮਿਲ ਕੇ ਜਿਹੜੇ ਆ ਉਹ ਹੱਲ ਕਰ ਲੈਣੇ ਚਾਹੀਦੇ ਆ ਦੂਸਰਾ ਮਜ਼ਦੂਰਾਂ ਤੇ ਵਿਦਿਆਰਥੀਆਂ ਤੇ ਮਲਾਜ਼ਮਾਂ ਤੇ ਦਾ ਬਹੁਤ ਮਾਰੂ ਅਸਰ ਹੋਣਾ ਚਾਹੁੰਦਾ ਤਾਂ ਕਿਸਾਨ ਮਜ਼ਦੂਰ ਬੋਰਚਾ ਸਮਝਦਾ ਵੀ ਇਹਨਾਂ ਨੂੰ ਮਿਲ ਕੇ ਹੱਲ ਕਰਕੇ ਜਿਹੜਾ ਬਿਜਲੀ ਬੋਰਡ ਦੇ ਨਿੱਜੀਕਰਨ ਨੂੰ ਰੋਕਣ ਲਈ ਸਾਨੂੰ ਜਿਹੜਾ ਇੱਕ ਮੋਟੋ ਕੇ ਜਿਹੜਾ ਆਉਣ ਵਾਲੇ ਸਮੇਂ ਵਿੱਚ ਅੰਦੋਲਨ ਕਰਨਾ ਚਾਹੀਦਾ ਧੰਨਵਾਦ